ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ pant ਦੀ ਮੇਜ਼ਰਮੈਂਟ ਕਰਕੇ ਤੇ ਕਟਿੰਗ ਕਰਨੀ ਦੱਸਾਂਗੇ ਕਿ ਕਿੱਦਾਂ ਕਟਿੰਗ ਕਰੀਦੀ ਆ। ਇਹਨਾਂ ਦਾ ਜਿਹੜਾ ਆਪਾਂ ਲੈਂਥ ਨਾਪ ਆ, ਉਹ ਤੁਹਾਨੂੰ ਦੱਸਦੇ ਆ। ਇਹਨਾਂ ਦੀ ਛੱਤੀ ਇੰਚ ਲੈਂਥ ਆ pant ਦੀ ਤੇ ਸੋਲਾਂ ਇੰਚ ਥਾਈਜ਼ ਤੋਂ ਰੱਖਣਾ ਹੈ ਤੇ ਅੱਠ ਇੰਚ ਇਹਨਾਂ ਦੀ ਮੂਹਰੀ ਰੱਖਣੀ ਹੈ, ਠੀਕ ਹੈ। ਹਾਂਜੀ, ਇਹ ਨਾ ਆਪਾਂ ਉੱਪਰੋਂ ਇੱਥੋਂ ਢਾਈ ਜਾਂ ਤਿੰਨ ਇੰਚ ਦੇ ਉੱਪਰੋਂ ਆਪਾਂ ਲਾਸਟਿਕ ਵਾਸਤੇ ਕੱਪੜਾ ਰੱਖਾਂਗੇ, ਜਿਹੜੀ ਆਪਾਂ ਰਾਉਂਡ ਲਾਸਟਿਕ ਪਾਣੀ ਆ। ਦੇਖੋ, ਇਹ ਆਪਾਂ marking ਕਰ ਲਈ ਉੱਪਰੋਂ ਇਹ ਲਾਸਟਿਕ। ਹੁਣ ਆਪਾਂ ਇੱਥੋਂ ਲਵਾਂਗੇ ਇਹਨਾਂ ਦੀ ਪੱਚੀ ਇੰਚ ਹਿੱਪ ਆ ਸੂਟ ਦੀ, ਠੀਕ ਆ। ਆਪਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਤਿੰਨ ਇੰਚ ਵੱਧ ਰੱਖੀ ਦੀ ਆ, ਅਠਾਈ ਰੱਖਾਂਗੇ। ਅਠਾਈ ਦਾ ਹਾਫ ਚੌਦਾਂ ਆਉਂਦਾ ਹੈ, ਠੀਕ ਆ। ਇੱਥੇ ਨਿਸ਼ਾਨ ਲਗਾ ਲਿਆ। ਇੱਥੋਂ ਆਪਾਂ ਆਸਨ ਦਾ marking ਕਰਾਂਗੇ ਸਾਢੇ ਚੌਦਾਂ ਤੇ, ਠੀਕ ਹੈ। ਇਹ ਉੱਪਰੋਂ ਹੀ ਕਰਨੀ ਆਪਾਂ ਇੱਥੋਂ ਹੀ, ਇਹ ਨਹੀਂ ਕਿ ਇੱਥੋਂ ਕਰਨੀ। ਜਿਨ੍ਹਾਂ ਨੇ ਇੱਥੋਂ ਕਰਨੀ ਆ, ਉਹ ਦੇਖ ਲੈਣ ਇਸ ਤਰ੍ਹਾਂ ਕਿ ਦੇਖੋ ਗਿਆਰਾਂ ਸਾਢੇ ਗਿਆਰਾਂ ਤੇ ਆ ਰਹੀ ਹੈ। ਨਾਰਮਲ ਸਾਈਜ਼ ਦੀ ਸਾਢੇ ਦਸ ਗਿਆਰਾਂ ਹੀ ਆਂਦਾ ਹੈ। ਇਹ ਇਹਨਾਂ ਦਾ ਸਾਈਜ਼ ਹੈਵੀ ਆ, ਉਸ ਕਰਕੇ ਇਹਨਾਂ ਦਾ ਦੇਖੋ ਉੱਪਰੋਂ ਆਪਾਂ ਸਾਢੇ ਚੌਦਾਂ ਤੇ marking ਕਰ ਲਈ। ਇੱਥੋਂ ਆਪਾਂ ਸੋਲਾਂ ਇੰਚ ਥਾਈ ਰੱਖਾਂਗੇ, ਠੀਕ ਹੈ। ਦੇਖੋ, ਸੋਲਾਂ ਇੰਚ ਥਾਈਜ਼ ਰੱਖਾਂਗੇ। ਇੱਥੋਂ ਆਪਾਂ ਇਹਨਾਂ ਦੋ ਇੰਚ ਦਾ, ਇਹ ਦੋ ਇੰਚ ਦਾ ਕ੍ਰੋਚ ਏਰੀਆ ਆਏਗਾ, ਇੱਥੇ ਇੱਦਾਂ marking ਕਰ ਲਾਂਗੇ, ਠੀਕ ਆ। ਇਹ ਸੋਲਾਂ ਦਾ ਆਪਾਂ ਹਾਫ ਅੱਠ ਤੇ marking ਕਰ ਲੈਣੀ ਆ। ਇਹਦੇ ਇਦਾਂ ਮੇਜ਼ਰਮੈਂਟ ਕਰੀਦੀ ਆ, ਜਿਸ ਤਰ੍ਹਾਂ ਇੱਕ ਉੱਪਰੋਂ ਕਰ ਲਿਆ, ਠੀਕ ਹੈ। ਇਹ ਆਪਾਂ ਕੰਨੀ ਕਟਿੰਗ ਕਰ ਦੇਣੀ ਆ, ਕੰਨੀ ਵਿੱਚ ਨਹੀਂ ਲੈਣੀ, ਠੀਕ ਹੈ।